ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਮਿੱਸੇ ਪਰਾਂਠੇ। ਉਹਦੇ ਲਈ ਆਪਾਂ ਲਿਆ ਇੱਕ ਕੌਲੀ ਕਣਕ ਦਾ ਆਟਾ, ਅੱਧੀ ਕੌਲੀ ਬੇਸਣ ਅਤੇ ਆਪਾਂ ਇਹਦੇ ਵਿੱਚ ਪਾਏ ਨੇ ਮੋਟੇ ਕੱਟੇ ਹੋਏ ਪਿਆਜ਼, ਲਾਲ ਮਿਰਚਾਂ, ਪਾਲਕ, ਮੇਥੇ, ਹਰੀਆਂ ਮਿਰਚਾਂ, ਅਦਰਕ ਦਾ ਪੇਸਟ, ਨਮਕ, ਗਰਮ ਮਸਾਲਾ, ਥੋੜ੍ਹਾ ਜਿਹਾ ਹਲ ਥੋੜ੍ਹਾ ਜਿਹਾ ਹਲਦੀ ਪਾਊਡਰ। ਅਤੇ ਹੁਣ ਆਪਾਂ ਐਡ ਕਰਾਂਗੇ ਮੂੰਗੀ ਦੀ ਦਾਲ। ਮੂੰਗੀ ਦੀ ਦਾਲ ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਕੋਸੇ ਪਾਣੀ ਨਾਲ ਹਲਕਾ ਹਲਕਾ ਮੈਸ਼ ਕਰਕੇ ਮਿਕਸ ਕਰਾਂਗੇ। ਇਸ ਨੂੰ ਹਲਕੇ ਹੱਥਾਂ ਦੇ ਨਾਲ ਮੈਸ਼ ਕਰਨਾ ਹੈ ਅਤੇ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਨਾ ਹੈ, ਕਿਉਂਕਿ ਇਸ ਵਿੱਚ ਦਾਲ ਵਿੱਚ ਪਹਿਲਾਂ ਹੀ ਬਹੁਤ ਜ਼ਿਆਦਾ ਮੋਇਸਚਰ ਹੁੰਦਾ ਹੈ, ਅਤੇ ਤਾਂ ਕਿ ਇਹ ਜ਼ਿਆਦਾ ਆਪਣਾ ਆਟਾ ਹੈ ਜਿਹੜਾ ਡੋ ਹੈ ਉਹ ਪਤਲਾ ਨਾ ਹੋ ਜਾਵੇ। ਇਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਓ। ਆਪਣਾ ਡੋ ਰੈਡੀ ਹੋ ਚੁੱਕਿਆ ਹੈ। ਇਹ ਤੁਹਾਡੀ ਵਿਸ਼ ਹੈ, ਚਾਹੇ ਇਸ ਨੂੰ ਤੁਸੀਂ ਪੂਰੀਆਂ ਬਣਾ ਸਕਦੇ ਹੋ, ਚਾਹੇ ਤੁਸੀਂ ਪਰਾਂਠਿਆਂ ਦੀ ਤਰ੍ਹਾਂ ਇਸਨੂੰ ਤਵੇ 'ਤੇ ਸੇਕ ਸਕਦੇ ਹੋ। ਹੁਣ ਆਪਾਂ ਇੱਕ ਪੇੜਾ ਤਿਆਰ ਕਰ ਲਿਆ। ਇਸ ਨੂੰ ਆਪਾਂ ਡਿੱਪ ਕਰਾਂਗੇ ਥੋੜ੍ਹਾ ਜਿਹਾ ਪਰੇਥਨ ਦੇ ਨਾਲ ਅਤੇ ਇਸ ਨੂੰ ਬਿਲਕੁਲ ਹਲਕੇ ਹੱਥਾਂ ਦੇ ਨਾਲ ਵੇਲ ਲਵਾਂਗੇ। ਆਪਣੀ ਇੱਕ ਸਾਈਡ ਪੱਕ ਚੁੱਕੀ ਹੈ, ਹੁਣ ਦੂਸਰੀ ਸਾਈਡ ਤੋਂ ਇਹਨੂੰ ਚੰਗੀ ਤਰ੍ਹਾਂ ਆਪਾਂ ਗਰੀਸ ਕਰਕੇ ਘਿਓ ਦੇ ਨਾਲ ਪਕਾਵਾਂਗੇ। ਚੰਗੀ ਤਰ੍ਹਾਂ ਇਸ ਨੂੰ ਗਰੀਸ ਕਰ ਲਓ। ਆਪਣੀ ਦੂਜੀ ਸਾਈਡ ਵੀ ਪੱਕ ਚੁੱਕੀ ਹੈ। ਦੇਖੋ ਕਿੱਡਾ ਸੋਹਣਾ ਰੰਗ ਆ ਚੁੱਕਿਆ ਹੈ। ਆਪਣਾ ਪਰਾਂਠਾ ਬਿਲਕੁਲ ਪੱਕ ਚੁੱਕਿਆ ਹੈ। ਇਸ ਨੂੰ ਗਰਮਾ ਗਰਮ ਸਰਵ ਕਰੋ। ਆਪਣੇ ਪਰਾਂਠੇ ਬਣ ਕੇ ਤਿਆਰ ਨੇ। ਇਸ ਨੂੰ ਤੁਸੀਂ ਮਲਾਈ ਜਾਂ ਦਹੀਂ ਦੇ ਨਾਲ ਸਰਵ ਕਰ ਸਕਦੇ ਹੋ। ਇੱਕ ਪੇੜਾ ਲਿਆ ਸੀ, ਉਸ ਨੂੰ ਵੀ ਚੰਗੀ ਤਰ੍ਹਾਂ ਵੇਲ ਲਿਆ ਹੈ।
ਆਪਾਂ ਹੁਣ ਇਸ ਦੀ ਰੋਟੀ ਬਣਾ ਕੇ ਦਿਖਾਵਾਂਗੇ। ਉਸ ਲਈ ਆਪਾਂ ਤਵੇ ਨੂੰ ਗਰਮ ਕਰ ਲਿਆ ਹੈ। ਹੁਣ ਆਪਾਂ ਇੱਕ ਕੜਾਹੀ ਲੈ ਲਈ ਹੈ, ਉਸ ਵਿੱਚ ਵੈਜੀਟੇਬਲ ਆਇਲ ਗਰਮ ਹੋਣ ਲਈ ਰੱਖ ਦਿੱਤਾ ਹੈ। ਆਪਾਂ ਇੱਕ ਰੋਟੀ ਦੀ ਤਰ੍ਹਾਂ ਵੇਲ ਲਿਆ ਹੈ। ਦੂਜੇ ਪਾਸੇ ਆਪਣਾ ਵੈਜੀਟੇਬਲ ਆਇਲ ਗਰਮ ਹੋ ਚੁੱਕਿਆ ਹੈ। ਹੁਣ ਇਸ ਨੂੰ ਆਪਾਂ ਇਸ ਵਿੱਚ ਡਿਪ ਕਰਾਂਗੇ। ਲਓ ਜੀ, ਆਪਣਾ ਮਿੱਸਾ ਪਰਾਂਠਾ ਚਾਹੇ ਮਿੱਸੀਆਂ ਪੂਰੀਆਂ ਬਣ ਕੇ ਤਿਆਰ ਨੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you for watching.